ਅੱਜ ਦੀ ਸਾਡੀ meeting Haze Welfare Foundation, Government of India approved, Amritsar ਜ਼ਿਲ੍ਹੇ ਵਿੱਚ ਰੱਖੀ ਗਈ ਹੈ, ਜਿਸ ਵਿੱਚ ਅੱਜ ਹੇਜ਼ ਦਾ ਜਿਹੜਾ ਪਰਿਵਾਰ ਹੈ, ਉਹਦੇ ਵਿੱਚ ਬਹੁਤ ਹੀ ਵਾਧਾ ਹੋਇਆ ਹੈ, ਵਿਸਥਾਰ ਹੋਇਆ ਹੈ। ਕਈ ਨਵੀਂ ਨਿਯੁਕਤੀਆਂ ਜਿਹੜੀਆਂ ਅੱਜ ਅਸੀਂ ਇੱਥੇ ਆ ਕੇ ਕੀਤੀਆਂ ਨੇ, ਜਿਹਦੇ ਵਿੱਚ ਅੰਮ੍ਰਿਤਸਰ ਵਿੱਚ ਰਈਏ ਤੋਂ, ਬਾਬਾ ਬਕਾਲੇ ਤੋਂ ਜਿਹੜੇ ਨੇ ਕਈ ਲੋਕ ਸਾਡੇ ਵਿੱਚ ਆ ਕੇ ਨਾਲ ਜੁੜੇ ਨੇ। ਸਰਬਜੀਤ ਸੰਧੂ ਜੀ, ਧਰਮਿੰਦਰ ਜੀ, ਸੌਰਵ ਮੱਕੜ ਜੀ, ਕਈ ਸਾਡੇ ਨਾਲ ਆ ਕੇ ਅੱਜ ਟੀਮ ਦੇ ਵਿੱਚ ਵਿਸਤਾਰ ਕੀਤਾ ਉਹਨਾਂ ਦਾ। ਜਿੱਥੇ ਮੈਨੂੰ ਮਾਣ ਹੈ, ਉੱਥੇ ਮੈਨੂੰ ਖੁਸ਼ੀ ਵੀ ਹੈ ਕਿ ਅੱਜ ਹੇਜ਼ ਵੈਲਫੇਅਰ ਫਾਊਂਡੇਸ਼ਨ ਦੇ ਵਿੱਚ ਐਡਾ ਵੱਡਾ ਵਾਧਾ ਹੋਇਆ ਹੈ, ਜਿਹੜਾ ਲੋਕ ਭਲਾਈ ਦਾ ਇੱਕ ਮੁਹਿੰਮ ਨਸ਼ੇ ਦੇ ਖਿਲਾਫ, ਹਿਊਮਨ ਰਾਈਟਸ ਦੇ ਖਿਲਾਫ, ਡਰੱਗਸ ਦੇ ਖਿਲਾਫ, ਐਨਵਾਇਰਮੈਂਟ ਦੇ ਖਿਲਾਫ ਅਸੀਂ ਲੜਦੇ ਆ ਰਹੇ ਹਾਂ, ਉਹ ਲੜਾਈ ਦੇ ਵਿੱਚ ਲੋਕ ਖੁਦ ਸਾਡੇ ਨਾਲ ਆ ਕੇ ਜੁੜਨਾ ਚਾਹ ਰਹੇ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਲੜਾਈ ਜਿਹੜੀ ਪਿਛਲੇ ਕਈ ਸਾਲਾਂ ਤੋਂ ਲੜਦੇ ਆ ਰਹੇ ਹਾਂ, ਉਹਦੇ 'ਚ ਅਸੀਂ ਕੁਝ ਹੱਦ ਤੱਕ ਕਾਮਯਾਬ ਹੋਏ ਹਾਂ। ਇਸੇ ਕਰਕੇ ਅੱਜ ਲੋਕ ਸਾਡੇ ਨਾਲ ਜੁੜਨਾ ਚਾਹ ਰਹੇ ਹੈ। ਲੋਕ ਸਰਕਾਰਾਂ ਦੇ ਬਜਾਏ ਸਾਡੀ ਹੇਜ਼ ਵੈਲਫੇਅਰ ਫਾਊਂਡੇਸ਼ਨ ਦੇ ਨਾਲ ਜੁੜਦੇ ਹੋਏ ਲੋਕ ਭਲਾਈ ਦੇ ਵਿੱਚ ਲੋਕਾਂ ਦੀ ਸਹਿਯੋਗ ਦੇ ਲਈ, ਲੋਕਾਂ ਦੇ ਪ੍ਰਤੀ ਇੱਕ ਜਜ਼ਬਾ ਜਿਹੜਾ ਹੈ ਭਲਾਈ ਦਾ, ਉਹ ਮੁੱਖ ਰੱਖਦੇ ਹੋਏ ਸਾਡੇ ਨਾਲ ਜੁੜਨਾ ਚਾਹ ਰਹੇ ਹੈ। ਸੋ ਮੈਂ ਅੰਮ੍ਰਿਤਸਰ ਪਹੁੰਚ ਕੇ ਸਾਡੇ ਜ਼ਿਲ੍ਹਾ ਪ੍ਰਧਾਨ ਰਘੂ ਪ੍ਰਾਸ਼ਰ ਜੀ, ਸਾਡੇ ਨਾਲ ਜਨਰਲ ਸਕੱਤਰ ਸਤਬੀਰ ਹੁੰਜਨ ਜੀ ਤੇ ਖਾਸ ਤੌਰ ਤੋਂ ਜਿਹੜੇ ਸਾਡੇ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਹਰਪਾਲ ਢਿੱਲੋਂ ਜੀ ਵੀ ਨਾਲ ਆਏ ਨੇ, ਨਾਲ ਉਹਨਾਂ ਦੇ ਸਾਥੀ ਵੀ ਨਾਲ ਆਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਸਾਡੇ ਨਾਲ ਇੱਥੇ ਆ ਕੇ ਤੇ ਕਈ ਜੁਆਇਨਿੰਗ ਜਿਹੜੀਆਂ ਨੇ ਕਰਾਈਆਂ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਬੜੇ ਹੀ ਵੱਡੇ ਲੈਵਲ ਤੇ ਜੁਆਇਨਿੰਗ ਕਰਵਾ ਰਹੇ ਹਾਂ। ਅਗਲੇ ਹਫਤੇ ਸਾਡਾ ਲੁਧਿਆਣੇ ਪ੍ਰੋਗਰਾਮ ਹੈ, ਜਿਹਦੇ 'ਚ ਅਸੀਂ ਟੀਮ ਦਾ ਵਿਸਤਾਰ ਹੋਰ ਵੱਡੇ ਲੈਵਲ ਤੇ ਕਰਨ ਜਾ ਰਹੇ ਹਾਂ। ਸੋ ਮੈਨੂੰ ਖੁਸ਼ੀ ਹੈ ਕਿ ਮੈਂ ਅੱਜ ਅੰਮ੍ਰਿਤਸਰ ਪਹੁੰਚ ਕੇ ਗੁਰੂ ਦੀ ਨਗਰੀ ਅੰਮ੍ਰਿਤਸਰ ਦੀ ਧਰਤੀ ਤੇ ਅੱਜ ਲੋਕਾਂ ਨੂੰ ਜੁਆਇਨ ਕਰਾ ਸਕਿਆ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਜੁਆਇਨਿੰਗ ਸਾਡੀ ਆਰਗੇਨਾਈਜੇਸ਼ਨ ਦੀ ਚੱਲਦੀ ਰਹੇਗੀ।
ਮੈਂ ਅੱਜ ਅੰਮ੍ਰਿਤਸਰ ਜਿਹੜੀ ਮੀਟਿੰਗ ਰੱਖੀ ਗਈ ਹੈ ਜੀ, ਬਿਆਸ ਪਿੰਡ ਰਈਆ ਤੋਂ ਸਾਡੇ ਨਾਲ ਟੀਮ ਜੁੜੀ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਨੇ।
ਸਰਕਾਰਾਂ ਦੀ ਬਜਾਏ ਸਾਡੀ ਹੇਸ ਵੈਲਫੇਅਰ ਫਾਊਂਡੇਸ਼ਨ ਦੇ ਨਾਲ ਜੁੜਨ ਦਾ ਜ਼ਿਆਦਾ ਸੁਭਾਗ ਕਰ ਰਹੇ ਨੇ, ਜਿਨ੍ਹਾਂ ਨੂੰ ਅਸੀਂ ਹੁਣ ਇਸ ਟਾਈਮ ਟੀਮ ਨਾਲ ਜੋੜਿਆ ਹੈ। ਅਗਲੇ ਸੰਡੇ ਨੂੰ ਅਸੀਂ ਲੁਧਿਆਣੇ ਦਾ ਪ੍ਰੋਗਰਾਮ ਰੱਖਾਂਗੇ। ਲੁਧਿਆਣੇ ਵੀ ਸਾਡੀ ਟੀਮ ਬਹੁਤ ਜ਼ਿਆਦਾ ਪਪੂਲਰ ਹੋ ਚੁੱਕੀ ਆ। ਅਗਲੇ ਸੰਡੇ ਨੂੰ ਅਸੀਂ ਉੱਥੇ ਵੀ ਜੁਆਇਨਿੰਗਾਂ ਕਰਾਂਗੇ। ਅੰਮ੍ਰਿਤਸਰ ਤੋਂ ਮੱਕੜ ਸਾਹਿਬ ਉੱਥੇ ਜਾਣਗੇ, ਜਾ ਕੇ ਉੱਥੇ ਦੀਆਂ ਵੀ ਜੁਆਇਨਿੰਗਾਂ ਕਰਨਗੇ ਜੀ।
ਦੇਖੋ ਜੀ, ਪਹਿਲਾਂ ਤੇ ਮੈਂ ਜਿੰਨੇ ਭਰਾ ਸਾਡੇ ਨਾਲ ਜੁੜੇ ਨੇ, ਸਾਡੇ ਪਰਿਵਾਰ ਦੇ ਵਿੱਚ ਵਾਧਾ ਆਇਆ, ਸਰਬਜੀਤ ਸਿੰਘ ਜੀ, ਧਰਮਿੰਦਰ ਸਿੰਘ ਜੀ, ਸੌਰਵ ਮੱਕੜ ਜੀ, ਇਹਨਾਂ ਦਾ ਜੀ ਆਇਆਂ ਨੂੰ ਕਹਿਣਾ ਸਾਡੇ ਪਰਿਵਾਰ ਦੇ ਨਾਲ ਜੁੜਨ ਦੇ ਵਿੱਚ ਬਹੁਤ ਬਹੁਤ ਧੰਨਵਾਦ। ਸੋ ਅਸੀਂ ਲੋਕਾਂ ਨੂੰ ਇਹੀ ਪਹਿਲਾਂ ਵੀ ਮੈਸੇਜ ਦਿੱਤਾ ਸੀ, ਅੱਜ ਫਿਰ ਅਸੀਂ ਇਹੀ ਮੈਸੇਜ ਦੇ ਰਹੇ ਹਾਂ ਕਿ ਸਾਡੇ ਨਾਲ ਜੁੜੋ। ਅਸੀਂ ਲੋਕ ਭਲਾਈ ਲਈ ਕੰਮ ਕਰ ਰਹੇ ਹਾਂ, ਹਿਊਮਨ ਰਾਈਟਸ ਦੇ ਨਾਲ ਹਿਊਮਨ ਰਾਈਟਸ ਦੇ ਵਾਸਤੇ ਕੰਮ ਕਰ ਰਹੇ ਹਾਂ, ਐਂਟੀ ਡਰੱਗਸ ਦੇ ਅਗੇਂਸਟ ਕੰਮ ਕਰ ਰਹੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਜਿੰਨੇ ਜ਼ਿਆਦਾ ਲੋਕ, ਜਿੰਨਾ ਪਰਿਵਾਰ ਸਾਡਾ ਵੱਡਾ ਹੋਏਗਾ, ਉਨਾ ਹੀ ਅਸੀਂ ਲੋਕਾਂ ਵਾਸਤੇ ਹੋਰ ਕੰਮ ਕਰ ਸਕਾਂਗੇ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਜੁੜੋ, ਜੋ ਤੁਹਾਡੇ ਕੋਲ ਜਿੰਨਾ ਤੁਸੀਂ ਆਪਣੀ ਸੇਵਾ ਦੇ ਸਕਦੇ ਹੋ ਵੱਧ ਤੋਂ ਵੱਧ ਦਿਓ, ਸਾਡਾ ਸਹਿਯੋਗ ਕਰੋ ਅਤੇ ਸਾਨੂੰ ਸਾਡੇ ਪਰਿਵਾਰ ਦੇ ਵਿੱਚ ਹੋਰ ਵਾਧਾ ਕਰੋ। ਅੱਜ ਅਸੀਂ ਨਿਯੁਕਤੀਆਂ ਕੀਤੀਆਂ ਜੀ। ਅਸੀਂ ਸਰਬਜੀਤ ਸਿੰਘ ਜੀ ਨੂੰ ਅਸੀਂ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਜੀ। ਆਪਣਾ ਧਰਮਿੰਦਰ ਸਿੰਘ ਜੀ ਨੂੰ ਆਪਾਂ ਜਨਰਲ ਸੈਕਟਰੀ ਸੈਕਟਰੀ ਲਗਾਇਆ, ਨਿਯੁਕਤ ਕੀਤਾ। ਸੌਰਵ ਮੱਕੜ ਜੀ ਨੂੰ ਐਗਜ਼ੈਕਟਿਵ ਮੈਂਬਰ ਲਗਾਇਆ ਜੀ। ਸੋ ਇਸੇ ਤਰ੍ਹਾਂ ਅਸੀਂ ਨੌਜਵਾਨਾਂ ਨੂੰ, ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਜੁੜੋ ਤਾਂ ਕਿ ਅਸੀਂ ਹੋਰ ਕੰਮ ਹੋਰ ਜ਼ੋਰ ਨਾਲ ਕਰ ਸਕੀਏ। ਜਿੰਨਾ ਅਸੀਂ ਕਰਦੇ ਪਏ ਹਾਂ, ਅਸੀਂ ਹੋਰ ਹਿੰਮਤ ਦੇ ਨਾਲ, ਹੋਰ ਤੁਹਾਡੇ ਲੋਕਾਂ ਦੇ ਸ ਸਹਿਯੋਗ ਦੇ ਨਾਲ ਹੋਰ ਜ਼ਿਆਦਾ ਕੰਮ ਕਰ ਸਕੀਏ ਲੋਕ ਭਲਾਈ ਲਈ। ਅਸੀਂ ਤਾਂ ਸਕੂਲ ਲੈਵਲਸ, ਕਾਲਜਿਸ ਲੈਵਲ ਦੇ ਵਿੱਚ ਅਸੀਂ ਪ੍ਰੋਗਰਾਮ ਰੱਖਣੇ ਸ਼ੁਰੂ ਕਰਤੇ ਆ। ਪੁਲਿਸ ਦੇ ਸਹਿਯੋਗ ਦੇ ਨਾਲ ਵੀ ਅਸੀਂ ਪ ਪ੍ਰੋਗਰਾਮ ਰੱਖਣੇ ਸ਼ੁਰੂ ਕੀਤੇ ਆ। ਅੱਗੇ ਸਾਡੇ ਸ਼ਡਿਊਲਡ ਹੈਗੇ ਆ। ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਵੀ ਅਵੇਅਰਨੈਸ ਕੈਂਪ ਲਗਾ ਰਹੇ ਹਾਂ, ਬੱਚਿਆਂ ਨੂੰ ਦੱਸ ਰਹੇ ਹਾਂ ਕਿ ਨਸ਼ਾ ਕੀ ਕਿੰਨੀ ਮਾੜੀ ਚੀਜ਼ ਹੈ, ਕਿੰਨਾ ਕੀ ਕੁਛ ਉਹ ਲੈ ਜਾਂਦਾ ਤੁਹਾਡਾ ਸਿਹਤ ਦਾ, ਤੁਹਾਡੇ ਪਰਿਵਾਰ ਦਾ, ਤੁਹਾਡੇ ਪੈਸੇ ਦਾ ਕਿੰਨਾ ਕੁ ਨੁਕਸਾਨ ਕਰਦਾ। ਅਸੀਂ ਸਾਰਿਆਂ ਨੂੰ ਇਹ ਮੈਸੇਜ ਦੇ ਰਹੇ ਹਾਂ। ਸੋ ਸਾਡੀ ਬੇਨਤੀ ਹੈ, ਜਿੰਨਾ ਇਸ ਮੁਹਿੰਮ ਦੇ ਨਾਲ ਤੁਸੀਂ ਜੁੜ ਸਕਦੇ ਹੋ, ਵੱਧ ਚੜ੍ਹ ਕੇ ਸਾਡਾ ਸਾਥ ਦਿਓ ਤਾਂ ਕਿ ਅਸੀਂ ਹੋਰ ਜ਼ੋਰ ਨਾਲ ਇਹ ਕੰਮ ਹੋਰ ਲੋਕਾਂ ਦੇ ਵਿੱਚ ਪਹੁੰਚਾ ਸਕੀਏ। ਜਿੱਥੇ ਅਸੀਂ ਨਹੀਂ ਵੀ ਪਹੁੰਚ ਸਕਦੇ, ਉੱਥੇ ਵੀ ਅਸੀਂ ਪਹੁੰਚੀਏ।
ਸਰ, ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਜੀ ਹੇਜ਼ ਹੇਜ਼ ਵੈਲਫੇਅਰ ਫਾਊਂਡੇਸ਼ਨ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਪਰਿਵਾਰ ਦੇ ਵਿੱਚ ਸ਼ਾਮਿਲ ਕੀਤਾ। ਦਿਲੋਂ ਧੰਨਵਾਦ ਆ ਜੀ। ਅਤੇ ਦੂਸਰੀ ਗੱਲ, ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। ਜਿੱਥੇ ਲੋਕ ਭਲਾਈ ਦੇ ਕੰਮ ਚੱਲਦੇ ਪਏ ਨੇ, ਇਹਨਾਂ ਦੇ ਨਾਲ ਅਸੀਂ ਕਦਮ ਦੇ ਨਾਲ ਕਦਮ ਮਿਲਾ ਕੇ ਉਸ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਸਾਥ ਦੇਵਾਂਗੇ। ਅਤੇ ਨਸ਼ੇ ਨੂੰ ਲੈ ਕੇ, ਜਿੱਥੇ ਨਸ਼ੇ ਦੀਆਂ ਸਾਡੇ ਕੋਲ ਕੰਪਲੇਂਟਾਂ ਕਾਫੀ ਚਿਰ ਤੋਂ ਵੀ ਆ ਰਹੀਆਂ ਸੀਗੀਆਂ, ਹਰਪਾਲ ਭਾਜੀ ਹੋਣਾ ਤੋਂ ਵੀ ਆ ਰਹੀਆਂ ਸੀਗੀਆਂ, ਅਸੀਂ ਉਹਨਾਂ ਨੂੰ ਰੋਕਣ ਵਾਸਤੇ ਜਿਹੜਾ ਕਿ ਨਜਿੱਠਾ ਨਜਿੱਠ ਕੇ ਉਹਨੂੰ ਪੇਸ਼ ਕਰਾਂਗੇ ਕਿ ਸਰਕਾਰਾਂ ਤੋਂ ਦੁਖੀ ਜਿਹੜੇ ਲੋਕ ਨੇ, ਜਿਹੜੇ ਕਿ ਜਿਨ੍ਹਾਂ ਦਾ ਸਰਕਾਰਾਂ ਅੱਜ ਦੀ ਡੇਟ ਦੇ ਵਿੱਚ ਤੁਸੀਂ ਸੁਣਿਆ ਹੋਵੇਗਾ ਕਿ ਆਮ ਜਨਤਾ ਦੀ ਸਰਕਾਰ ਕਹਿ ਕੇ ਭਗਵੰਤ ਮਾਨ ਜੀ ਨੇ ਸਰਕਾਰ ਬਣਾਈ ਸੀ, ਪਰ ਆਮ ਲੋਕਾਂ ਲਈ ਉਹ ਸਰਕਾਰ ਨਹੀਂ ਆ। ਸਾਡੀ ਜਿਹੜੀ ਫਾਊਂਡੇਸ਼ਨ ਆ, ਆਮ ਲੋਕਾਂ ਲਈ ਆ।
ਆਮ ਲੋਕਾਂ ਦਾ ਵਿਕਾਸ ਤੇ ਕੰਮ ਕਰਨ ਲਈ ਆ। ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਆਮ ਨਾਗਰਿਕ ਨੂੰ, ਆਮ ਲੋਕਾਂ ਨੂੰ ਕਿ ਅਸੀਂ ਉਹਨਾਂ ਦੀ ਸੇਵਾ ਲਈ ਚੌਵੀ ਘੰਟੇ ਹਾਜ਼ਰ ਰਵਾਂਗੇ ਤੇ ਉਹਨਾਂ ਦੇ ਕੰਮਾਂ ਲਈ ਵਚਨਬੱਧ ਰਵਾਂਗੇ।
ਮੈਂ ਬਹੁਤ ਧੰਨਵਾਦ ਕਰਦਾ ਹਾਂ ਜੀ ਹੇਸ ਵੈਲਫੇਅਰ ਫੰਡ ਫਾਊਂਡੇਸ਼ਨ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਨਾਲ ਜੁੜਨ ਦਾ ਮੌਕਾ ਦਿੱਤਾ। ਇਹਨਾਂ ਬਾਰੇ ਬਹੁਤ ਸੁਣਿਆ ਸੀ ਆਪਾਂ ਵੀ ਇਹ ਬਹੁਤ ਵਧੀਆ ਕੰਮ ਕਰਦੇ ਨੇ ਅਤੇ ਸਾਡਾ ਵੀ ਦਿਲੋਂ ਚਾਹਤ ਸੀ ਵੀ ਇਹਨਾਂ ਨਾਲ ਜੁੜੀਏ ਅਤੇ ਇਹਨਾਂ ਨਾਲ ਜੁੜ ਕੇ ਅਸੀਂ ਵੀ ਇਹਨਾਂ ਦੇ ਚੰਗੇ ਕੰਮਾਂ ਵਿੱਚ ਹੱਥ ਵਟਾਈਏ। ਇਸ ਲਈ ਅਸੀਂ ਇਹਨਾਂ ਨਾਲ ਜੁੜੇ ਹਾਂ। ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਹੇਸ ਫਾਊਂਡੇਸ਼ਨ ਦੇ ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਸਾਨੂੰ ਉਹਨਾਂ ਦੇ ਨਾਲ ਜੁੜਨ ਦਾ ਮੌਕਾ ਦਿੱਤਾ ਹੈ। ਇਸ ਪਰਿਵਾਰ ਦੇ ਵਿੱਚ ਬੜੀ ਦੇਰ ਤੋਂ, ਇਹ ਲੰਮਾ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ ਔਰ ਇਹਨਾਂ ਦੀ ਜਿਸ ਮੁਹਿੰਮ ਦੇ ਵਿੱਚ ਅੱਜ ਜੁੜਨ ਦਾ ਮੌਕਾ ਮਿਲਿਆ, ਇਸ ਵਜੋਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਹਿਊਮਨ ਰਾਈਟਸ, ਐਂਟੀ ਕਰਪਸ਼ਨ ਔਰ ਐਂਟੀ ਡਰੱਗਸ ਦੇ ਰਿਲੇਟਡ ਕੋਈ ਵੀ ਮਾਮਲਾ, ਉਹਦੇ ਵਿੱਚ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ।